ਵਿਚਰਦੇ ਆ ਉਹਨਾਂ ਲੋਕਾਂ 'ਚ। ਤੇ ਇੱਥੇ ਇੱਕ ਜਵਾਕ ਸੀਗਾ, ਉਹਨੇ ਮੈਨੂੰ ਪਛਾਣ ਲਿਆ। ਮੈਂ ਤਾਂ ਹੀ ਫਿਰਦਾ ਉਹਨਾਂ ਸਿਰ ਤੇ ਰੁਮਾਲ ਜਿਹਾ ਲੈ ਕੇ ਨਾ, ਉਹਨੇ ਮੈਨੂੰ ਪਛਾਣ ਲਿਆ, ਉਹਨੇ ਕਿਤੇ ਦੇਖਿਆ ਇੰਸਟਾ ਉਂਸਟਾ ਤੇ। ਉਹ ਕਹਿੰਦਾ ਤੂੰ ਐਂ ਫਿਰਦਾ ਯਾਰ ਵੀ ਬਾਕੀ ਤਾਂ ਤਿਆਰ ਦੂਰ ਹੋ ਕੇ ਆਉਂਦੇ ਆ। ਮੈਂ ਯਾਰ ਵੀ ਆਪਾਂ ਕਿਹੜਾ ਇੱਥੇ Artist ਬਣ ਕੇ ਆਏ ਆ, ਹਨਾ।
ਪਰ ਬਾਈ ਲੱਗਦਾ ਹੈਗਾ ਵੀ ਜੇ ਕਲਾਕਾਰ, ਜਿਵੇਂ ਤੁਸੀਂ ਦੱਸਿਆ ਵੀ ਆਮ ਬਣ ਕੇ, ਜੇ ਆਮ ਬਣ ਕੇ ਵਿਚਰਾਂਗੇ ਫੇਰ ਹੀ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਆ। ਕਾਲੀਆਂ ਐਨਕਾਂ ਲਾ ਕੇ, ਚਾਰ ਬਾਉਂਸਰ ਲੈ ਕੇ ਤਾਂ ਦਰਦ ਮਹਿਸੂਸ ਨਹੀਂ ਹੋਣਾ।
ਹਾਂ, ਇਹ ਤੁਹਾਡੀ ਵਧੀਆ ਗੱਲ ਆ, ਸਹੀ ਗੱਲ ਆ। ਜੇ ਆਪਾਂ ਆਮ ਬਣ ਕੇ ਵਿਚਰਾਂਗੇ ਤਾਂ ਜਿਹੜਾ ਆਪਣਾ ਵਰਗ ਆ, ਜਿਨ੍ਹਾਂ ਨਾਲ ਹੋਈ ਆ ਵਿਚਾਰਿਆਂ ਨਾਲ, ਹਨਾ, ਉਹ ਆਪਾਂ ਨੂੰ ਖੁੱਲ੍ਹ ਕੇ ਦੱਸਣਗੇ।
ਉਹ ਤਾਂ ਨਹਾਉਣਾ ਹੀ ਭੁੱਲ ਗਏ, ਸੌਣਾ ਭੁੱਲ ਗਏ, 7-7 ਦਿਨ ਹੋ ਗਏ, 8-8 ਦਿਨ ਕੱਪੜੇ ਹੀ ਨਹੀਂ ਬਦਲ ਪਾਏ ਬਾਈ।
ਬਿਲਕੁਲ ਬਿਲਕੁਲ ਬਈ, ਆਪ ਹੀ ਇੱਥੇ ਨਹਾਉਣਾ ਭੁੱਲ ਗਏ, ਉਹਨਾਂ ਨੇ ਤਾਂ ਵਿਚਾਰਿਆਂ ਨਹਾਉਣਾ ਜਿਨ੍ਹਾਂ ਦੇ ਘਰ ਰੁੜ ਗਏ ਹਨਾ। ਮੈਂ ਅੱਜ ਹੀ ਗਾਮੇ ਬਾਈ ਨੂੰ ਸੁਣਾਉਂਦਾ ਹੁੰਦਾ ਸੀ, ਹੁਣ ਇੱਕ ਸ਼ੇਰ ਲਿਖਿਆ ਸੀ ਕਿ ਮਿੱਟੀ ਮੀਂਹਾਂ ਵਿੱਚ ਛੱਪਰਾਂ ਤੇ ਪਾਉਂਦਿਆਂ ਦੀ ਥੁੜ ਗਈ ਜਵਾਨੀ, ਸਾਡੀ ਵੇਖ ਕੇ ਗਰੀਬੀ ਆ ਦਹਿਲੀਜ਼ ਉੱਤੋਂ ਮੁੜ ਗਈ ਜਵਾਨੀ। ਕਿ ਕੱਚੀ ਜੀ ਕੰਧੋਲੀ ਉੱਤੇ ਕੋਰਿਆ ਕਬੂਤਰ ਨੀ ਹੱਸਦਾ ਮਸ਼ੱਕਤ ਸਾਡੀ ਤੇ, ਹੱਸਦਾ ਮਸ਼ੱਕਤ ਸਾਡੀ ਤੇ। ਛੱਤ ਦਿਆਂ ਕਾਨਿਆਂ ਦਾ ਅੰਮੀਏ ਸੁਨਹਿਰੀ ਰੰਗ ਚੌਂਕੇ ਸਾਡੀ ਥਾਲੀ ਨਾ ਪਵੇ। ਮੰਜੇ ਖੜੇ ਕਰਕੇ ਉਹ ਨਹਾਉਂਦੀਆਂ ਵਿਚਾਰੀਆਂ ਤੇ ਦੌਣਾਂ ਵਿੱਚੋਂ ਦਿਖਦਾ ਰਵੇ ਨੀ, ਪੱਠਿਆਂ ਦੀ ਪੰਡ ਵਿੱਚੋਂ ਝੋਰਿਆਂ ਦਾ ਪੀਣ ਮਾਏ ਥੋੜਾ ਥੋੜਾ ਪਿਸਦਾ ਰਵੇ।
ਕੀ ਬਾਤ ਹੈ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰ ਰਹੇ ਹਾਂ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਆਏ ਨੇ, ਤੇ ਗੱਲ ਇਸ ਵਕਤ ਇਹ ਕਰ ਰਹੇ ਹਾਂ ਕਿ ਕਲਾਕਾਰਾਂ ਦਾ ਵੱਡਾ ਸਹਿਯੋਗ ਰਿਹਾ। ਤਾਂ ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਟੇਂਡੀਵਾਲ ਆ ਜਿਹੜਾ, ਉਹਦੇ ਨੇੜਲੇ ਪਿੰਡਾਂ ਦੇ ਵਿੱਚ ਆ, ਹਜ਼ਾਰਾ ਸਿੰਘ ਵਾਲਾ ਜਿਹੜਾ ਪਿੰਡ ਆ ਉਹਦੇ ਵਿੱਚ ਮੌਜੂਦ ਆ। ਤੇ ਗੱਲ ਕਰੀਏ ਤਾਂ ਹੁਣ ਮੇਰੇ ਨਾਲ ਸੁਰਿੰਦਰ ਬਾਬਾ ਨੇ, ਨਾਮ ਦੇ ਪਿੱਛੇ ਬਾਬਾ ਭੁਲੇਖਾ ਨਾ ਖਾ ਜਿਓ ਵੀ ਉਮਰ ਬਹੁਤ ਵੱਡੀ ਆ, ਨੌਜਵਾਨ ਮੁੰਡਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ?
ਹਾਲ ਵਧੀਆ, ਚੜ੍ਹਦੀ ਕਲਾ ਚ, ਤੁਸੀਂ ਸੁਣਾਓ?
ਪਰ ਬਾਈ ਜਦੋਂ ਤੁਸੀਂ ਇਹਨਾਂ ਪਿੰਡਾਂ ਦੇ ਵਿੱਚ ਆਉਂਦੇ ਹੋ, ਜਿਹੜਾ ਕਲਾਕਾਰ ਹੁੰਦਾ ਉਹ ਸਟੇਜਾਂ ਦੀ ਸ਼ਾਨ ਹੁੰਦਾ, ਕਲਾਕਾਰ ਬਹੁਤ ਨਾਜ਼ੁਕ ਵੀ ਹੁੰਦਾ। ਹੁਣ ਜਦੋਂ ਇਹਨਾਂ ਲੋਕਾਂ ਦਾ ਤੁਸੀਂ ਦੇਖਦੇ ਹੋ ਮਾਹੌਲ, ਇਹਨਾਂ ਲੋਕਾਂ ਦੀ ਜ਼ਿੰਦਗੀ ਜਦੋਂ ਉਥਲ-ਪੁਥਲ ਦੇਖਦੇ ਹੋ, ਮਨ ਦੇ ਵਿੱਚ ਕਿਸ ਤਰ੍ਹਾਂ ਦਾ ਝੰਜੋੜਾ ਜਿਹਾ ਪੈਂਦਾ?
ਝੰਜੋਲਾ ਜਾਂ ਆਪਾਂ ਜਦੋਂ ਉੱਥੇ ਬੈਠੇ ਹੁੰਨੇ ਆ ਫਲੈਟ ਆਪਣੇ, ਉਹ ਤਾਂ ਐਂ ਲੱਗਦਾ ਸੀ ਵੀ ਵੀਡੀਓ ਹੀ ਵੇਖ ਕੇ ਵੀ ਠੀਕ ਆ, ਪਾਣੀ ਹੀ ਆਇਆ ਇਕੱਲਾ।
ਹਾਂਜੀ, ਹੂੰ
ਹੁਣ ਜਦੋਂ ਇੱਥੇ ਆਉਣੇ ਆ, ਇੱਥੇ ਆ ਕੇ ਦੇਖਦੇ ਆ, ਇੱਥੇ ਪਤਾ ਲੱਗਦਾ ਵੀ ਜਿਹੜੇ ਗਰਾਊਂਡ ਲੈਵਲ ਦੇ ਕੀ ਸਥਿਤੀ ਆ ਹਨਾ, ਵੀ ਆਪਾਂ ਬਾਹਲੇ ਸੱਚ ਤੁਸੀਂ ਕਿਹਾ ਨਾਜ਼ੁਕ ਲੋਕ ਹੁੰਨੇ ਆ, ਇੱਥੇ ਆ ਕੇ ਤਾਂ ਸੱਚੀਓ ਮਨ ਭਰਦਾ ਜਦੋਂ ਵਿਚਰਦੇ ਆ ਉਹਨਾਂ ਲੋਕਾਂ 'ਚ।
ਹੂੰ ਹੂੰ
ਤੇ ਇੱਥੇ ਇੱਕ ਜਵਾਕ ਸੀਗਾ, ਉਹਨੇ ਮੈਨੂੰ ਪਛਾਣ ਲਿਆ।
ਹੂੰ
ਮੈਂ ਤਾਂ ਹੀ ਫਿਰਦਾ ਉਹਨਾਂ ਸਿਰ ਤੇ ਰੁਮਾਲ ਜਿਹਾ ਲੈ ਕੇ ਨਾ, ਉਹਨੇ ਮੈਨੂੰ ਪਛਾਣ ਲਿਆ, ਉਹਨੇ ਕਿਤੇ ਦੇਖਿਆ ਇੰਸਟਾ ਉਂਸਟਾ ਤੇ।
ਹੂੰ
ਉਹ ਕਹਿੰਦਾ ਤੂੰ ਐਂ ਫਿਰਦਾ ਯਾਰ ਵੀ ਬਾਕੀ ਤਾਂ ਤਿਆਰ ਦੂਰ ਹੋ ਕੇ ਆਉਂਦੇ ਆ।
ਹੂੰ
ਮੈਂ ਯਾਰ ਵੀ ਆਪਾਂ ਕਿਹੜਾ ਇੱਥੇ Artist ਬਣ ਕੇ ਆਏ ਆ, ਹਨਾ, ਵੀ ਆਪਾਂ ਤਾਂ ਇੱਥੇ ਉੱਥੇ ਇਹਨਾਂ ਨਾਲ ਮੈਂ ਤੂੜੀ ਲਵਾਈ ਗਿਆ ਅੱਜ ਸਾਰਾ ਦਿਨ।
ਹੂੰ ਅੱਛਾ,
ਤੂੜੀ ਲੈ ਕੇ ਆਏ ਸੀ ਮੁੰਡੇ, ਆਪਣੀ ਫਾਊਂਡੇਸ਼ਨ ਆ ਹੰਬਲਾ ਫਾਊਂਡੇਸ਼ਨ, ਜਗਦੀਪ ਬਾਈ ਹੋਰੀ ਆ ਸਾਰੇ, ਤੇ ਸਾਰੇ Artist ਹੀ ਨੇ ਇੱਥੇ।
ਠੀਕ ਹੈ ਜੀ, ਠੀਕ ਹੈ ਬਾਈ।
ਤੇ ਇਹ ਮੁੜ ਵਸੇਬਾ ਕੈਂਪ ਨਾਮ ਹੀ ਰੱਖਿਆ ਹਨਾ ਜੀ, ਮੁੜ ਵਸੇਬਾ, ਵੀ ਜਿਹੜੀਆਂ ਗਰਾਊਂਡ ਲੈਵਲ ਦੀਆਂ, ਰਾਸ਼ਨ ਤਾਂ ਬਹੁਤ ਹੋ ਗਿਆ ਜਾਣੀ ਕਿ।
ਪਰ ਬਾਈ ਲੱਗਦਾ ਹੈਗਾ ਵੀ ਜੇ ਕਲਾਕਾਰ, ਜਿਵੇਂ ਤੁਸੀਂ ਦੱਸਿਆ ਵੀ ਆਮ ਬਣ ਕੇ, ਜੇ ਆਮ ਬਣ ਕੇ ਵਿਚਰਾਂਗੇ ਫੇਰ ਹੀ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਆ। ਕਾਲੀਆਂ ਐਨਕਾਂ ਲਾ ਕੇ, ਚਾਰ ਬਾਉਂਸਰ ਲੈ ਕੇ ਤਾਂ ਦਰਦ ਮਹਿਸੂਸ ਨਹੀਂ ਹੋਣਾ।
ਹਾਂ, ਇਹ ਤੁਹਾਡੀ ਵਧੀਆ ਗੱਲ ਆ, ਸਹੀ ਗੱਲ ਆ। ਜੇ ਆਪਾਂ ਆਮ ਬਣ ਕੇ ਵਿਚਰਾਂਗੇ ਤਾਂ ਜਿਹੜਾ ਆਪਣਾ ਵਰਗ ਆ, ਜਿਨ੍ਹਾਂ ਨਾਲ ਹੋਈ ਆ ਵਿਚਾਰਿਆਂ ਨਾਲ, ਹਨਾ, ਉਹ ਆਪਾਂ ਨੂੰ ਖੁੱਲ ਕੇ ਦੱਸਣਗੇ।
ਜੀ
ਇੱਕ ਜੇ ਆਪਾਂ ਹੁਣ ਮੈਂ ਲਿਸ਼ਕ ਪੁਸ਼ਕ ਕੇ ਆਉਂਗਾ ਇੱਥੇ ਵੀ ਠੀਕ ਆ, ਮੈਂ ਗਲਤ ਨਹੀਂ ਆ, ਆਪਾਂ ਕਹਿੰਦੇ ਕਿਸੇ ਨੂੰ ਵੀ, ਸਾਰਿਆਂ ਦੀ ਆਪਣੀ ਆਪਣੀ ਫਿਤਰਤ ਆ, ਹਨਾ।
ਜੀ।
ਤੇ ਉਹ ਵਿਚਾਰੇ ਡਰਦੇ ਆ ਤਾਂ ਬਾਹਲੇ ਵੀ ਕੀ ਕਹਿ ਸਕਦੇ ਆ ਯਾਰ, ਕੀ ਗਊ ਗਊ ਬੰਦੇ ਆ ਵੀ ਦੂਰ ਖੜੇ ਵੇਖੀ ਜਾਣਗੇ, ਅੱਛਾ ਫਲਾਨਾ ਆਇਆ ਹਨਾ।
ਬਈ ਜਿੱਦਾਂ ਆਪਾਂ ਮਹਿਲ ਦੇ ਵਿੱਚ ਜਾਂਦੇ ਆ, ਮਹਿਲ ਦੇ ਵਿੱਚ ਆਪਾਂ ਲਿਬੜੇ ਬੰਦਾ ਮਹਿਲ ਦੇ ਵਿੱਚ ਨਹੀਂ ਜਾਂਦਾ ਵੀ ਸ਼ਾਇਦ ਮਹਿਲ ਨੂੰ ਦਾਗ ਨਾ ਲੱਗ ਜੇ।
ਹਾਂ,
ਉਸੇ ਤਰ੍ਹਾਂ ਸ਼ਾਇਦ ਲੋਕ ਵੀ ਚਿੱਟੇ ਕੱਪੜਿਆਂ ਵਾਲਿਆਂ ਤੋਂ ਡਰਦੇ ਆ ਵੀ ਯਾਰ ਇਹਨਾਂ ਦੇ ਲੀੜੇ ਨਾ ਗੰਦੇ ਹੋ ਜਾਣ, ਚੱਲ ਅਸੀਂ ਤਾਂ ਲਿਬੜੇ ਹੈਗੇ ਹੀ ਆ। ਪਰ ਜੇ ਉਹ ਉਹਨਾਂ ਵਰਗਾ ਬਣ ਕੇ ਲਿਬੜਿਆ ਤਿਬੜਿਆ ਜਾਂ ਸੁਣੂਗਾ ਤਾਂ ਫਿਰ ਹਾਣ ਨੂੰ ਹਾਣੀ ਪਿਆਰਾ ਹੁੰਦਾ।
ਬਿਲਕੁਲ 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 ਬਈ। ਉਹ ਤੁਸੀਂ ਸੁਣੀ ਹੋਣੀ ਆ ਮਿਰਜ਼ਾ ਗਾਲਿਬ ਸਾਹਿਬ ਹੋਣਾ ਦਾ, ਹਨਾ।
ਜੀ
ਉਹਨਾਂ ਨੇ ਉਹ ਲਖਨਊ ਦੇ ਨਵਾਬ ਨੇ ਉਹਨਾਂ ਨੂੰ ਉਹ ਤੇ ਬੁਲਾ ਲਿਆ ਡਿਨਰ ਤੇ, ਡਿਨਰ ਹੀ ਕਹਿ ਸਕਦੇ ਆ, ਭੋਜਨ ਤੇ। ਤੇ ਉਹ ਸਾਰੇ ਸ਼ਾਇਰਾਂ ਨੂੰ ਹੀ ਬੁਲਾਇਆ ਤੇ ਉਹ ਗਾਲਿਬ ਸਾਹਿਬ ਨੂੰ ਨਹੀਂ ਬੁਲਾਇਆ।
ਠੀਕ ਹੈ ਜੀ,
ਤੇ ਉਹ ਉਹਨਾਂ ਦਾ ਕੋਈ ਦੋਸਤ ਸੀ ਮੀਰ ਤਕੀ ਮੀਰ ਸ਼ਾਇਦ ਸ਼ਾਇਰ, ਉਹਨਾਂ ਨੇ ਕਿਹਾ ਨਵਾਬ ਨੂੰ, ਕਹਿੰਦੇ ਵੀ ਉਹਨੂੰ ਵੀ ਬੁਲਾ ਤੂੰ, ਵੀ ਉਹਨੂੰ ਭੁੱਲ ਗਿਆ ਤੂੰ।
ਠੀਕ ਹੈ,
ਉਹ ਫਿਰ ਗਾਲਿਬ ਸਾਹਿਬ ਮੌਜ ਸੀਗੇ, ਕਹਿੰਦੇ ਵੀ ਜਦੋਂ ਪਹਿਲਾਂ ਸਾਰਿਆਂ ਨੂੰ ਬੁਲਾਇਆ ਸੀਗਾ ਉਦੋਂ ਨਹੀਂ ਯਾਦ ਆਇਆ ਮੈਂ ਤੈਨੂੰ?
ਠੀਕ ਹੈ
ਤੇ ਕਹਿੰਦਾ ਮੈਂ ਤਾਂ ਇਹੀ ਆ, ਉਹ ਝੱਗੀ ਜੀ ਪਾਈ ਉਹਨਾਂ ਦੀ ਜਿਹੜੀ ਹੁੰਦੀ ਸੀ ਸ਼ਾਇਰਾਂ ਦਾ ਪਹਿਰਾਵਾ।
ਜੀ।
ਚਲੋ ਕਹਿੰਦਾ ਮੈਂ ਆਉਣਾ। ਆਇਆ ਜਦੋਂ ਮਹਿਲ ਦੇ ਹਨਾ ਬਾਹਰ ਸੰਤਰੀ ਮੰਤਰੀ ਖੜੇ ਆ, ਉਹ ਕਹਿੰਦਾ ਮੈਂ ਗਾਲਿਬ ਆ। ਉਹ ਮੰਤਰੀ ਮੁੰਤਰੀ ਜਿਹੜੇ ਉਹ ਹੁੰਦੇ ਆ ਅੰਗਰਕਸ਼ਕ, ਉਹ ਕਹਿੰਦਾ ਵੀ ਤੇਰੇ ਵਰਗੇ ਵਾਧੂ ਗਾਲਿਬ ਬੈਠੇ ਅੰਦਰ।
ਹੂੰ
ਤੇ ਉਹ ਮੁੜ ਗਿਆ, ਚਲੋ ਉਹਨੂੰ ਨਹੀਂ ਜਾਣ ਦਿੱਤਾ ਅੰਦਰ, ਹਨਾ। ਦੂਜੇ ਦਿਨ ਉਹ ਰਾਜੇ ਨੇ ਫਿਰ ਉਹ ਰੱਖਿਆ ਸਾਰਾ, ਪਹਿਲਾਂ ਉਹਨੂੰ ਸੱਦਾ ਦਿੱਤਾ ਤੇ ਉਹ ਸ਼ੇਰਵਾਨੀ ਚੰਗੀ ਸਵਾ ਸਵੂ ਕੇ ਭੇਜੀ। ਜਦੋਂ ਗਾਲਿਬ ਸਾਹਿਬ ਅੰਦਰ ਗਏ ਤੇ ਸੱਜਦੇ ਹੋਣ ਨਾ, ਗਾਲਿਬ ਸਾਹਿਬ ਆਏ, ਗਾਲਿਬ ਸਾਹਿਬ ਜਦੋਂ ਖਾਣ ਲੱਗੇ ਸਾਰਾ ਕੁਝ ਰੋਟੀ ਰੱਟੀ, ਤੇ ਉਹ ਗਾਲਿਬ ਸਾਹਿਬ ਬੁਰਕੀ ਤੋੜਿਆ ਕਰਨ, ਸ਼ੇਰਵਾਨੀ ਦੀ ਇੱਥੇ ਲਾਤੀ, ਇੱਥੇ ਲਾਤੀ, ਇੱਥੇ ਲਾਤੀ। ਉਹ ਕਹਿੰਦੇ ਵੀ ਇਹ ਕੀ ਕਰੀ ਜਾਂਦਾ ਤੂੰ?
ਹੂੰ
ਉਹ ਕਹਿੰਦਾ ਗਾਲਿਬ ਤਾਂ ਕੱਲ ਆਇਆ ਸੀਗਾ, ਅੱਜ ਤਾਂ ਸ਼ੇਰਵਾਨੀ ਆਈ ਆ।
ਹੂੰ
ਉਹ ਵੀ ਕੱਪੜਿਆਂ ਨੂੰ ਸੱਜਦੇ ਨੇ ਜ਼ਿਆਦਾ।
ਹਾਂ ਬਿਲਕੁਲ, ਕਿਉਂਕਿ ਐ ਹੁੰਦਾ ਨਾ ਬਾਈ, ਜਿਹੜੇ ਮਤਲਬ ਉਹਨਾਂ ਲੋਕਾਂ ਦਾ ਜਦੋਂ ਅਸੀਂ ਦੁੱਖ ਦੇਖਦੇ ਆ ਫੇਰ ਮਹਿਸੂਸ ਹੁੰਦਾ, ਕਿਉਂਕਿ ਮੈਂ ਜਿਨ੍ਹਾਂ ਲੋਕਾਂ ਨੂੰ ਮਿਲਿਆ, ਤੁਸੀਂ ਵੀ ਮਿਲੇ ਹੋਵੋਗੇ, ਤਾਂ ਉਹ ਵਿਚਾਰੇ ਕੱਪੜੇ ਉਹ ਤਾਂ ਨਹਾਉਣਾ ਹੀ ਭੁੱਲ ਗਏ, ਸੌਣਾ ਭੁੱਲ ਗਏ, 7-7 ਦਿਨ ਹੋ ਗਏ, 8-8 ਦਿਨ ਕੱਪੜੇ ਹੀ ਨਹੀਂ ਬਦਲ ਪਾਏ ਬਾਈ।
ਹਾਂਜੀ ਹਾਂਜੀ, ਬਿਲਕੁਲ ਬਈ, ਬਿਲਕੁਲ ਬਿਲਕੁਲ ਬਈ। ਆਪ ਹੀ ਇੱਥੇ ਨਹਾਉਣਾ ਭੁੱਲ ਗਏ, ਉਹਨਾਂ ਨੇ ਤਾਂ ਵਿਚਾਰੇ ਨਹਾਉਣਾ ਜਿਨ੍ਹਾਂ ਦੇ ਘਰ ਰੁੜ ਗਏ ਹਨਾ। ਉਹ ਦੇਖਿਆ ਹੋਣਾ ਤੁਸੀਂ ਟਿੰਡੀ ਵਾਲਾ ਪਿੰਡ, ਉਹ ਮੈਨੂੰ ਲੱਗਦਾ 10 ਕਿੱਲੇ ਪਰਾਂ ਸੀ ਕਿਤੇ ਜਾ ਕੇ, ਉਹ ਸਾਰੀਆਂ ਜ਼ਮੀਨਾਂ ਹੀ, ਘਰ ਸਾਰਾ ਕੁਝ ਹੀ ਰੁੜ ਗਿਆ ਉੱਥੇ।
ਹਾਂਜੀ ਹਾਂਜੀ।
ਉਹ ਬੋਰ ਜੇ ਦਿਖਦੇ ਆ ਨਾ, ਉਹ ਵਿਚਾਰੇ ਦਾ ਅੱਜ ਦੱਸੀ ਜਾਂਦੀ ਸੀ ਬੁੜੀ ਇੱਕ ਵੀ ਉੱਥੇ ਸਾਡੀ ਮੋਟਰ ਹੁੰਦੀ ਸੀ, ਤੇ ਉਹ ਸਾਰਾ ਲੂੰ ਕੰਡਾ ਖੜਾ ਹੁੰਦਾ ਹੁਣ ਵੀ ਹੋ ਰਿਹਾ।
ਹੂੰ ਹੂੰ ਬਾਈ ਉਹ ਜਿਵੇਂ ਗਾਣਾ ਨਹੀਂ ਸੀ ਵੀ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ, ਉਹ ਚੇਤੇ ਕਰਨ ਨੂੰ ਨਹੀਂ ਜੀ ਕਰਦਾ, ਪਰ ਪੀੜ੍ਹੀ ਨੂੰ ਦੱਸਣਾ ਪੈਣਾ ਵੀ ਕੀ ਹੋਇਆ।
ਹਾਂ ਹਾਂ, ਬਿਲਕੁਲ ਬਿਲਕੁਲ
ਪਰ ਮੈਨੂੰ ਲੱਗਦਾ ਵੀ ਹੁਣ ਆਹ ਹੜ੍ਹਾਂ ਦੇ ਜ਼ਖਮ ਵੀ ਦੱਸਣੇ ਪੈਣਗੇ ਵੀ ਉਦੋਂ ਕਿੰਨਾ ਕੁਝ ਰੁੜਿਆ।
ਬਿਲਕੁਲ ਬਾਈ, ਬਿਲਕੁਲ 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 ਬਾਈ। ਤੁਹਾਡੇ ਵਰਗੇ ਬਾਈ ਦੱਸ ਹੀ ਜਾਂਦੇ ਹੁਣ, ਇਹ ਕਿਹੜਾ ਡਿਲੀਟ ਹੋਣ ਵਾਲੀਆਂ ਅੱਜ ਜਾਂ ਕੱਲ ਡਿਲੀਟ ਹੋ ਜਾਣੀਆਂ ਨਾ, ਇਹ ਡਾਕੂਮੈਂਟ ਹੀ ਆ ਸਾਰੇ, ਤੁਸੀਂ ਲੱਗੇ ਹੋਏ ਹੋ ਸਾਰੇ ਜਾਣੇ ਹਨਾ।
ਬਿਲਕੁਲ। ਕੁਛ ਬਾਈ ਇਹਨਾਂ ਚੀਜ਼ਾਂ ਦੇ ਨਾਲ ਤੁਸੀਂ ਕਲਾਕਾਰ ਹੋ, ਚਲੋ ਹੁਣ ਸੰਗੀਤ ਦਾ ਮਾਹੌਲ ਵੀ ਦੁਬਾਰਾ ਚਲੋ ਸਾਰੀਆਂ ਸਟੇਜਾਂ, ਇਹ ਇਸ ਤੇ ਕੁਛ ਲਿਖਿਆ ਦਿਮਾਗ ਦੇ ਵਿੱਚ ਚੱਲਿਆ ਵੀ ਯਾਰ ਇਹਨਾਂ ਲੋਕਾਂ ਦਾ ਦਰਦ ਜਦੋਂ ਇਹਨਾਂ ਨਾਲ ਮਹਿਸੂਸ ਕੀਤਾ ਜਾਂ ਤੁਹਾਡੇ ਸ਼ਬਦ, ਕਿਉਂਕਿ ਮੈਂ ਦੇਖਦਾ ਤੁਸੀਂ ਪੇਂਡੂ ਧਰਾਤਲ ਨਾਲ ਜੁੜੇ ਹੋ, ਤੁਸੀਂ ਵੀ ਇਹਨਾਂ ਠਾੜ ਦੇ ਏਰੀਏ ਦੀ ਗੱਲ ਕਰਦੇ ਹੋ ਸ਼ਬਦਾਂ ਦੇ ਵਿੱਚ।
ਹਾਂਜੀ ਮੈਂ ਅੱਜ ਹੀ ਗਿਆ, ਮੈਂ ਬਾਈ ਨੂੰ ਸੁਣਾਉਂਦਾ ਹੁੰਦਾ ਸੀ, ਹੁਣ ਇੱਕ ਸ਼ੇਰ ਲਿਖਿਆ ਸੀ ਕਿ ਮਿੱਟੀ ਮੀਂਹਾਂ ਵਿੱਚ ਛੱਪਰਾਂ ਤੇ ਪਾਉਂਦਿਆਂ ਦੀ ਥੁੜ ਗਈ ਜਵਾਨੀ, ਸਾਡੀ ਵੇਖ ਕੇ ਗਰੀਬੀ ਆ ਦਹਿਲੀਜ਼ ਉੱਤੋਂ ਮੁੜ ਗਈ ਜਵਾਨੀ।
ਠੀਕ ਹੈ।
ਵੀ ਉਹ ਗਰੀਬੀ ਉੱਠਣ ਹੀ ਨਹੀਂ ਦਿੰਦੀ ਸਾਨੂੰ।
ਹਾਂ।
ਹਨਾ। ਤੇ ਇੱਕ ਹੋਰ ਸੀਗਾ, ਉਹ ਸੁਣਿਆ ਹੋਣਾ ਤੁਸੀਂ ਸ਼ਾਇਦ, ਕਿ ਕੱਚੀ ਜੀ ਕੰਧੋਲੀ ਉੱਤੇ ਕੋਰਿਆ ਕਬੂਤਰ ਨੀ ਹੱਸਦਾ ਮਸ਼ੱਕਤ ਸਾਡੀ ਤੇ, ਹੱਸਦਾ ਮਸ਼ੱਕਤ ਸਾਡੀ ਤੇ। ਛੱਤ ਦਿਆਂ ਕਾਨਿਆਂ ਦਾ ਅੰਮੀਏ ਸੁਨਹਿਰੀ ਰੰਗ ਚੌਂਕੇ ਸਾਡੀ ਥਾਲੀ ਨਾ ਪਵੇ। ਮੰਜੇ ਖੜੇ ਕਰਕੇ ਉਹ ਨਹਾਉਂਦੀਆਂ ਵਿਚਾਰੀਆਂ ਤੇ ਦੌਣਾਂ ਵਿੱਚੋਂ ਦਿਖਦਾ ਰਵੇ ਨੀ। ਪੱਠਿਆਂ ਦੀ ਪੰਡ ਵਿੱਚੋਂ ਝੋਰਿਆਂ ਦਾ ਪੀਣ ਮਾਏ ਥੋੜਾ ਥੋੜਾ ਪਿਸਦਾ ਰਵੇ।
ਕੀ ਬਾਤ ਹੈ ਬਾਈ, ਉਹਨਾਂ ਦਾ ਦਰਦ ਤਾਂ ਉਹਨਾਂ ਲੋਕਾਂ ਦੇ ਵਿੱਚ ਖਾਸ ਕਰਕੇ ਨਾ ਮੈਨੂੰ ਐਂ ਲੱਗਦਾ ਵੀ ਔਰਤਾਂ ਦਾ ਪਿਸਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਮਰਦ ਦਾ ਕੋਈ ਟਹਿਲ ਲੈਂਦੇ, ਔਰਤਾਂ ਦਾ ਉਹਨਾਂ ਦਾ ਨਹਾਉਣਾ ਧੋਣਾ, ਜ਼ਿੰਦਗੀ ਉਹਨਾਂ ਦੀ ਹੋਰ ਉਹਨਾਂ ਦੇ ਨਾਲ 100 ਸਮੱਸਿਆ ਘੇਰ ਲੈਂਦੀਆਂ।
ਨਹੀਂ, ਬਿਲਕੁਲ ਬਈ, ਹਾਂ। ਬਿਲਕੁਲ ਬਈ, ਬਿਲਕੁਲ।
ਤਾਂ ਔਰਤ ਹਰ ਤਰੀਕੇ ਦੇ ਨਾਲ ਜਦੋਂ ਵੀ ਕੋਈ ਹੜ੍ਹ ਆਉਂਦੀ ਆ ਇਹਨਾਂ ਇਲਾਕਿਆਂ ਦੇ ਵਿੱਚ ਕੋਈ ਪਿਸਦੀ ਆ।
ਬਿਲਕੁਲ ਬਈ। ਸਰ, ਇਹ ਵਿਚਾਰੇ ਇਹ ਇਲਾਕੇ ਤਾਂ ਸ਼ੁਰੂ ਤੋਂ ਹੀ ਮਾਰ 'ਚ ਹੀ ਰਹੇ ਆ। ਕੋਈ ਜਾਂ ਗੋਲੀ ਉਹ ਉੱਥੇ ਚੱਲਦੀ ਹੁੰਦੀ ਆ, ਉਹ ਬਾਬਾ ਨਜਮੀ ਜੀ ਦਾ ਸ਼ੇਰ ਸੀਗਾ ਨਾ, ਇੱਧਰ ਗੋਲੀ ਚੱਲੀ ਸੀਨੇ ਪਾਟੇ ਮਾਵਾਂ ਦੇ, ਉਧਰ ਠੀਕ ਨਿਸ਼ਾਨੇ ਬਦਲੇ ਲੱਗਦੇ ਤਗਮੇ ਬਿੱਲੇ ਰਹੇ। ਤੇ ਦੋਸ਼ ਕੀ ਦਈਏ ਸਿਰ ਤੋਂ ਉੱਡੇ, ਦੋਸ਼ ਕੀ ਦਈਏ ਝੱਖੜਾਂ ਦੇ ਵਿੱਚ ਸਿਰ ਤੋਂ ਉੱਡਿਆਂ ਤੰਬੂਆਂ ਨੂੰ, ਕਿੱਲੇ ਠੀਕ ਨਹੀਂ ਠੋਕੇ ਖਬਰੇ ਸਾਥੋਂ ਰੱਸੇ ਢਿੱਲੇ ਰਹੇ।
ਹੂੰ
ਤੇ ਚਾਰ ਦਿਹਾੜੇ ਬੱਦਲ ਵਰਿਆ ਜਸ਼ਨ ਮਨਾਏ ਚੌਧਰੀਆਂ, ਚਾਰ ਦਿਹਾੜੇ ਬੱਦਲ ਵਰਿਆ ਜਸ਼ਨ ਮਨਾਏ ਚੌਧਰੀਆਂ, ਝੋਂਪੜੀਆਂ ਵਿੱਚ ਕਈ ਮਹੀਨੇ ਬਾਲਣ ਚੁੱਲ੍ਹੇ ਸਿੱਲੇ ਰਹੇ।
ਹਾਂ, ਸਹੀ ਗੱਲ ਆ ਬਾਈ।
ਹਨਾ?
ਉਹ ਕਹਿੰਦਾ ਸਾਨੂੰ ਤੇਰੇ ਮੀਂਹ ਦਾ ਕੀ ਪਾ, ਮਤਲਬ ਜਿਹਦੀ ਗਰੀਬ ਦੀ ਛੱਤ ਚੋਂਦੀ ਆ।
ਇਹਨਾਂ ਨੂੰ ਪਤਾ ਵਿਚਾਰਿਆਂ ਨੂੰ, ਹਾਂ, ਇਹਨਾਂ ਨੂੰ ਪਤਾ। ਆਪਾਂ ਤੁਸੀਂ ਅਸੀਂ ਵੀ ਹੋਰ 2-4 ਦਿਨ ਰਹਿ ਕੇ ਮੁੜ ਜਾਣਾ ਹਨਾ। ਹੋਰ ਜਿੰਨੇ ਵੀ ਆ ਰਹੇ ਆ ਭਰਾ, ਸਾਰਿਆਂ ਨੇ ਮੁੜ ਜਾਣਾ ਇੱਕ ਦਿਨ। ਇਹਨਾਂ ਨੇ ਵਿਚਾਰਿਆਂ ਨੇ ਇੱਥੇ ਹੀ ਰਹਿਣਾ, ਇਹਨਾਂ ਦੇ ਦਰਦ ਹਮੇਸ਼ਾ ਹੀ ਤਾਜ਼ੇ ਰਹਿਣਗੇ।
ਚਲੋ ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ, thank you by, thank you.
ਉਹ ਸਨ ਹੁਣ ਸਾਡੇ ਨਾਲ ਵੀਰ ਸਨ ਸੁਰਿੰਦਰ ਬਾਬਾ ਬਾਈ, ਤੇ ਬਾਬੇ ਵੀਰ ਨੇ ਬਹੁਤ ਸੋਹਣਾ ਇਹਨਾਂ ਦਾ ਦਰਦ ਸ਼ਬਦਾਂ ਦੇ ਵਿੱਚ ਬਿਆਨ ਕੀਤਾ। ਇਹ ਲੋਕ ਦੁਬਾਰਾ ਮੁੜ ਉੱਠਣ ਦੇ ਲਈ ਜਿਹੜਾ ਹੈਗਾ ਤਿਆਰ ਨੇ, ਤਾਂ ਉਮੀਦ ਹੈ ਕਿ ਇਹ ਲੋਕ ਫਿਰ ਤੋਂ ਉਸੇ ਦਲੇਰੀ, ਉਸੇ ਜੁਰਤ, ਅਣਖ ਦੇ ਨਾਲ ਉੱਭਰਨਗੇ ਤੇ ਫਿਰ ਜਿਵੇਂ ਤੁਹਾਨੂੰ ਕਹਿ ਦਈਏ ਕਿ ਭਖੜੇ ਦੇ ਕੰਡੇ ਵਾਂਗੂ ਤਿੱਖੇ ਹੋ ਕੇ ਉਹਨਾਂ ਜ਼ਾਲਮਾਂ ਨੂੰ, ਉਹਨਾਂ ਸਮਿਆਂ ਨੂੰ ਫੇਰ ਤੋਂ ਵੰਗਾਰਨਗੇ ਕਿ ਅਸੀਂ ਦਬਦੇ ਨਹੀਂ, ਅਸੀਂ ਹਾਰਦੇ ਨਹੀਂ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।